ਮੌਸਮ ਬਦਲਣ ਦੇ ਨਾਲ ਨਾਲ, ਖਾਸ ਕਰ ਜਦੋਂ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ ਜਾਂ ਤਿਉਹਾਰਾਂ ਤੋਂ ਬਾਅਦ, ਅਕਸਰ ਤੁਸੀਂ ਵੇਖਿਆ ਹੋਵੇਗਾ ਕਿ ਅੱਖਾਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਹੋ ਜਾਂਦੀਆਂ ਨੇ। ਉਹਨਾਂ ਸਮੱਸਿਆਵਾਂ ਤੋਂ ਬਚਣ ਲਈ ਤੁਹਾਨੂੰ ਅੱਖਾਂ ਨੂੰ ਬਹੁਤ ਧਿਆਨ ਦੇ ਨਾਲ ਰੱਖਣਾ ਪੈਂਦਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਅਲਰਜੀ ਹੋ ਜਾਂਦੀ ਹੈ। ਅਲਰਜੀ ਦੇ ਨਾਲ ਅੱਖਾਂ ਦੇ ਵਿੱਚ ਸਵੈਲਿੰਗ ਆਉਂਦੀ ਹੈ, ਸੋਜ ਆ ਜਾਂਦੀ ਹੈ, ਖਾਰਸ਼ ਹੁੰਦੀ ਹੈ, ਲਾਲੀ ਆ ਜਾਂਦੀ ਤੇ ਅੱਖਾਂ ਦੇ ਵਿੱਚੋਂ ਪਾਣੀ ਆਉਣ ਲੱਗ ਜਾਂਦਾ ਹੈ। ਜੇਕਰ ਤੁਹਾਨੂੰ ਕੋਈ ਵੀ ਅਜਿਹੀ ਦਿੱਕਤ ਹੈ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਡਾਕਟਰ ਕੋਲ ਜਾ ਕੇ ਜਾਂਚ ਕਰਵਾਉਣੀ ਚਾਹੀਦੀ ਹੈ। ਡਾਕਟਰ ਦੀ ਜਾਂਚ ਤੋਂ ਬਾਅਦ ਤੁਸੀਂ ਘਰ ਦੇ ਵਿੱਚ ਕੁਝ ਘਰੇਲੂ ਉਪਾਅ ਵੀ ਕਰ ਸਕਦੇ ਹੋ, ਜਿਵੇਂ ਕਿ ਅੱਖਾਂ ਦੀ ਸਵੈਲਿੰਗ ਘੱਟ ਕਰਨ ਲਈ ਜਾਂ ਅੱਖਾਂ ਨੂੰ ਆਰਾਮ ਦੇਣ ਦੇ ਲਈ ਤੁਸੀਂ ਠੰਡੇ ਖੀਰੇ ਦੀ ਵਰਤੋਂ ਕਰ ਸਕਦੇ ਹੋ। ਅੱਖਾਂ ਦੇ ਉੱਤੇ ਖੀਰਾ ਰੱਖਿਆ ਜਾ ਸਕਦਾ ਹੈ। ਉਸ ਤੋਂ ਇਲਾਵਾ ਠੰਡੇ ਪਾਣੀ ਦੀ ਪੱਟੀ ਅੱਖਾਂ ਤੇ ਰੱਖੀ ਜਾ ਸਕਦੀ ਹੈ, ਠੰਡੇ ਪਾਣੀ ਦੇ ਛਿੱਟੇ ਮਾਰੇ ਜਾ ਸਕਦੇ ਨੇ, ਪਰ ਜ਼ਿਆਦਾ ਛਿੱਟੇ ਮਾਰਨ ਨਾਲ ਵੀ ਅੱਖਾਂ ਜਿਹੜੀਆਂ ਖੁਸ਼ਕ ਹੋ ਜਾਂਦੀਆਂ ਨੇ। ਸੋ ਇਸ ਕਰਕੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਜਦੋਂ ਵੀ ਬਾਹਰ ਜਾਓ, ਧੁੱਪ ਦੇ ਵਿੱਚ ਜਾਓ, ਧੂਏ ਦੇ ਵਿੱਚ ਜਾਓ, ਤਾਂ ਆਪਣਾ ਮੂੰਹ ਕਵਰ ਕਰਕੇ ਰੱਖੋ, ਆਪਣੀਆਂ ਅੱਖਾਂ ਤੇ ਉਹਨਾਂ ਨੂੰ ਕਵਰ ਕਰਕੇ ਰੱਖੋ, ਗੋਗਲਸ ਲਗਾ ਕੇ ਰੱਖੋ, ਤਾਂ ਜੋ ਕਿਸੇ ਵੀ ਪ੍ਰਕਾਰ ਦਾ ਜਿਹੜਾ ਧੂੜ ਕਣ ਤੁਹਾਡੇ ਅੱਖਾਂ ਦੇ ਵਿੱਚ ਨਾ ਪਵੇ।